ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਢਾਉਣੀ ਸੀ ਕਣਕ ਤੇ ਡਏ ਆਂ ਵਢਾਉਣ, ਜਰਮਨ ਹੋਣੀ ਚੜ੍ਹੇ ਟਰੈਕਟਰ ਤੇ, ਤੇ ਇੱਧਰ ਡਈ ਮਸ਼ੀਨ, ਕਰੋ ਚੈੱਕ। ਬਾਕੀ ਜਿਨ੍ਹਾਂ ਜਿਨ੍ਹਾਂ ਨੇ ਨਹੀਂ ਕੀਤਾ ਚੈਨਲ ਸਾਡੇ ਨੇ, ਸਬਸਕ੍ਰਾਈਬ ਕਰ ਲਓ ਤੇ ਹੋਰ ਲਾਈਕ, ਕਮੈਂਟ, ਸ਼ੇਅਰ। ਬਾਕੀ ਵੀਡੀਓ ਵੀ ਵੇਖੋ, ਉਹ ਵੀ ਬਹੁਤ ਸੋਹਣੀਆਂ ਵਾ, ਕਰੋ ਚੈੱਕ ਜਾ ਕੇ ਚੈਨਲ ਤੇ। ਬਾਕੀ ਉੱਤੇ ਚੜ੍ਹ ਕੇ ਤੁਹਾਨੂੰ ਵਿਖਾਉਣਾ ਵਾ। ਮੈਨੂੰ ਪੈ ਗਿਆ ਕੰਮ ਥੋੜ੍ਹਾ ਜਿਹਾ, ਹੋ ਗਿਆ ਮੈਂ ਲੇਟ ਤੇ ਚੱਪਲਾਂ ਦਈਏ ਲਾਹ। ਕਣਕ ਦੀਆਂ ਪੈ ਗਈਆਂ ਦੋ ਤਿੰਨ ਟੈਂਕੀਆਂ। ਉਹ ਜਰਮਨ ਹੋਣੀ ਡਏ ਆ ਤੱਪੜਾਂ ਤੁੱਪੜਾਂ ਬੰਨ੍ਹਣ। ਲਓ ਵੀ ਮਿੱਤਰੋ, ਇੱਥੋਂ ਤੇ ਵੱਢੀ ਗਈ ਆ ਕਣਕ ਲਗਭਗ। ਤੇ ਬਾਕੀ ਇੱਧਰੋਂ ਹੋ ਗਿਆ ਵੇਲ ਪੈਲੀਆਂ ਦਾ। ਬਾਕੀ ਵੇਖੋ ਦੂਜੀ ਕਿੱਦਣ ਵੱਢਦੇ ਆ, ਉਹ ਥੋੜ੍ਹੀ ਹਰੀ ਆ। ਆ ਗਈ ਲਾਸਟ ਟੈਂਕੀ। ਕਣਕ ਤੇ ਹੋ ਗਈ ਜੇ ਫਿਨਿਸ਼। ਕਰਤਾ ਆਲੇ ਦੁਆਲੇ ਵੇਲ, ਕਰੋ ਚੈੱਕ। ਉਹ ਲੱਕੀ ਸਾਰਾ ਕੁਝ ਖਤਮ ਹੋ ਗਿਆ। ਨਹੀਂ, ਖਤਮ ਤਾਂ ਨਹੀਂ ਅਜੇ ਹੋਇਆ, ਅਜੇ ਪਏ 2-3 ਕਿੱਲੇ ਵੱਢਣ ਵਾਲੇ। ਡਰਾਈਵਰ ਹੋਣੀ ਚੱਲੇ ਆ, ਫੇਰ ਆਉਣਗੇ ਕੱਲ੍ਹ ਪਰਸੋਂ ਵੱਢਣ। ਚਲੋ ਬਾਏ ਬਾਏ ਜੀ, ਆ ਜਿਓ ਫੇਰ ਕੱਲ੍ਹ ਪਰਸੋਂ। ਹਾਂਜੀ, ਕਣਕ ਤੇ ਲਈ ਰਾਤੀਂ ਵਢਾ ਤੇ ਹੁਣ ਲੱਗੇ ਕੰਡਾ ਕਰਾਉਣ। ਕੰਡਾ ਕਰਾ ਕੇ ਫਿਰ ਮੰਡੀ ਸੁੱਟਦੇ ਆਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਣਕ ਵਢਾ ਲਈ ਤੇ ਹੁਣ ਲੱਗੇ ਆ ਫੇਰ ਵਢਾਉਣ। ਰਹਿ ਗਈ ਥੋੜ੍ਹੀ ਜਿਹੀ ਪੈਲੀ ਤੇ ਆਪਣੀ ਰਾਤ ਹੋ ਗਈ ਆ, ਦਿਨੇ ਮਤਲਬ ਟਾਈਮ ਨਹੀਂ ਲੱਗਾ, ਕਿਤੇ ਗਏ ਸੀ ਤੇ ਹੁਣ ਡਏ ਆ ਵਢਾਉਣ। ਬਾਕੀ ਥੋੜ੍ਹੀ ਕੁ ਵੱਢੀ ਗਈ ਆ, ਪਾ ਲਈ ਆ ਆਹ ਪੈਲੀ ਦੀ। ਤੇ ਵੀਡੀਓ ਕੱਟ ਕੱਟ ਕੇ ਲਾਵਾਂਗੇ ਕਲਿੱਪ, ਕੰਪੈਨ ਉਹ ਦਈ ਆ। ਬਾਕੀ ਵੇਖੋ ਹਨੇਰਾ ਹੋ ਗਿਆ ਵਾ। ਤੇ ਚੈਨਲ ਆਪਣੇ ਨੂੰ ਜਿਹਨੇ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ। ਬਸ ਵੱਢੀ ਚੱਲੀ ਆ, ਥੋੜ੍ਹੀ ਕੁ ਰਹਿ ਗਈ ਆ। ਬਸ ਲਗਭਗ ਵੱਢੀ ਗਈ ਆ, ਇੱਕ ਦੋ ਰਹਿ ਗਈ ਪੈਲੀ। ਤੇ ਬਸ ਇਹੋ ਰਹਿ ਗਈ ਆ ਪੈਲੀ, ਬਾਕੀ ਉਹ ਦੂਜੇ ਬੰਨੇ ਆ ਇੱਕ। ਤੇ ਬਸ ਹੋ ਜਾਣਾ ਫਿਰ ਕੱਲ੍ਹ ਵਿਹਲੇ, ਸਵੇਰੇ ਕਰਾਂਗੇ ਮੰਡੀ, ਉਹ ਵੀ ਤੁਹਾਨੂੰ ਵਿਖਾਵਾਂਗੇ ਵੀਡੀਓ ਸਵੇਰੇ। ਤੇ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ ਸਾਰੇ ਜਣੇ। ਬਸ ਹੋ ਗਈ ਸਮਾਪਤੀ ਜੀ, ਵੱਢੀ ਗਏ ਆ, ਲਾਸਟ ਫਾੜ ਰਹਿ ਗਈ ਆ। ਕਰੋ ਚੈੱਕ ਕੰਪੈਨ। ਬਾਕੀ ਵਢਾਵਾਂਗੇ ਸਵੇਰੇ, ਵੇਖਦੇ ਆ। ਥੋੜ੍ਹੀ ਕੁ ਰਹਿ ਗਈ ਆ, ਕਿੱਲਾ ਅੱਧਾ ਕਿੱਲਾ ਰਹਿ ਗਿਆ, ਉਹ ਸਵੇਰੇ ਵਢਾ ਕੇ ਤੇ ਤੁਹਾਨੂੰ ਵਿਖਾਵਾਂਗੇ ਸਵੇਰੇ। ਆ ਜਾਓ ਜੀ, ਆ ਜਾਓ ਛੇਤੀ, ਜਾਈਏ ਘਰ। ਕਣਕ ਸੁੱਟ ਕੇ ਕਰਦੇ ਆ ਮੰਡੀ 'ਚ, ਫਿਰ ਕਰਦੇ ਆ ਉਸ ਤੋਂ ਬਾਅਦ ਪਾਰਟੀ।
ਲੱਗੇ ਗਾਣੇ ਡਏ ਆ ਡਰਾਈਵਰ ਹੁਣੀ ਸੁਣਨ। ਜਾਣ ਦੋ, ਜਾਣ ਦੋ। ਸੁੱਟ ਦੋ ਬੋਕੀ ਵਿੱਚ। ਚਲੋ ਸੇਵਕਾ, ਇੱਥੇ ਕੰਮ ਖਤਰੇ ਵਾਲਾ ਵਾ। ਚਲੋ ਜੀ, ਇੱਥੇ ਵੀਡੀਓ ਕਰਦੇ ਸਮਾਪਤ, ਬਾਕੀ ਤੁਹਾਨੂੰ ਵਿਖਾਵਾਂਗੇ ਸਵੇਰੇ। Okay, bye.
ਲੈਣ ਸਫਾਰੀ ਤੇ।
ਲੈਣ ਸਫਾਰੀ ਤੇ। ਕਣਕ ਲੈ ਆਏ ਸਵੇਰੇ, ਹਾਂਜੀ, ਤੇ ਕੰਡਾ ਕਰਾ ਲਿਆ ਵਾ। ਚਲੇ ਤੇ ਜਾਣ ਦੇ, ਜਾਣ ਦੇ। ਵੇਖਦਾ ਮੈਂ ਇੱਕ ਮਿੰਟ ਜਾ ਕੇ। ਟਰਾਲੀ ਹੋ ਗਈ ਵਿਹਲੀ ਤੇ ਹੁਣ ਚੱਲੇ ਆ ਵਾਪਸ ਕੰਡੇ ਤੇ ਫੇਰ। ਹਾਂਜੀ ਮਿੱਤਰੋ, ਖਾਲੀ ਟਰਾਲੀ ਦਾ ਕਰਾ ਲਿਆ ਸੀ ਕੰਡਾ ਤੇ ਹੁਣ ਚੱਲੇ ਆ ਵਾਪਸ। ਤੇ ਇੱਥੇ ਵੀਡੀਓ ਦੀ ਕਰਦੇ ਆ ਸਮਾਪਤੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏ ਤੇ ਲਾਈਕ, ਕਮੈਂਟ, ਸ਼ੇਅਰ ਕਰ ਲਿਓ।